ਮੈਂ ਸਰਪੰਚ ਅਵਤਾਰ ਸਿੰਘ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਨਰੇਗਾ ਸਕੀਮ ਅਧੀਨ ਆਪਾਂ ਸ਼ੈੱਡ ਕਿਵੇਂ ਬਣਵਾ ਸਕਦੇ ਹਾਂ। ਇਸ ਦੇ ਲਈ ਤੁਹਾਡਾ ਨਰੇਗਾ ਕਾਰਡ ਹੋਣਾ ਜ਼ਰੂਰੀ ਹੈ। ਚਾਰ ਤੋਂ ਵੱਧ ਪਸ਼ੂ ਹੋਣੇ ਜ਼ਰੂਰੀ ਨੇ। ਇੱਕ ਤੁਹਾਡਾ ਸਵੇ ਘੋਸ਼ਣਾ ਲੱਗੂਗਾ, ਇੱਕ ਬੈਂਕ ਦਾ ਖਾਤਾ ਲੱਗੂਗਾ, ਇੱਕ ਸਰਪੰਚ ਦੀ ਗਵਾਹੀ ਲੱਗੂਗੀ, ਇੱਕ ਪਸ਼ੂ ਡਾਕਟਰ ਤੋਂ ਤਸਦੀਕ ਕਰਵਾਉਣਾ ਪਊਗਾ ਵੀ ਤੁਹਾਡੇ ਕੋਲੇ ਪਸ਼ੂ ਹੈਗੇ ਨੇ ਜਾਂ ਨਹੀਂ। ਤੁਹਾਡੇ ਕੋਲੇ ਜ਼ਮੀਨ ਹੈ ਜਿਹੜੀ ਉਹ ਢਾਈ ਕਿੱਲਿਆਂ ਤੋਂ ਥੱਲੇ ਹੋਣੀ ਚਾਹੀਦੀ ਹੈ, ਉਸ ਦੀ ਪਟਵਾਰੀ ਤੋਂ ਰਿਪੋਰਟ ਕਰਾਉਣੀ ਪਊਗੀ। ਉਸ ਤੋਂ ਬਾਅਦ ਸਰਪੰਚ ਨੂੰ ਕਹਿ ਕੇ ਕਾਰਵਾਈ ਰਜਿਸਟਰ ਦੇ ਵਿੱਚ ਮਤਾ ਪਵਾਉਣਾ ਪਊਗਾ। ਜਦੋਂ ਤੁਹਾਡਾ ਸ਼ੈੱਡ ਦੀ ਮਨਜ਼ੂਰੀ ਮਿਲ ਗਈ ਤਾਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਇਹ ਸ਼ੈੱਡ ਕੰਪਲੀਟ ਕਰਵਾਉਣਾ ਪਊਗਾ। ਆਪਾਂ ਪਸ਼ੂ ਸ਼ੈੱਡ ਦੇ ਨਾਲ ਨਾਲ ਜਾਂ ਇੱਕ ਆਪਾਂ ਗੋਬਰ ਗੈਸ ਵੀ ਲਗਵਾ ਸਕਦੇ ਹਾਂ ਨਰੇਗਾ ਦੇ ਵਿੱਚੋਂ। ਗੋਬਰ ਗੈਸ ਲਈ ਵੀ ਤੁਹਾਡੇ ਕੋਲ ਨਰੇਗਾ ਕਾਰਡ ਹੋਣਾ ਜ਼ਰੂਰੀ ਹੈ, ਉਹਦੇ ਲਈ ਵੀ ਚਾਰ ਤੋਂ ਵੱਧ ਪਸ਼ੂ ਹੋਣੇ ਜ਼ਰੂਰੀ ਹਨ। ਉਸ ਤੇ ਵੀ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਸਰਕਾਰ ਦਿੰਦੀ ਹੈ ਗੋਬਰ ਗੈਸ ਤੇ। ਇੰਨੇ ਕੀ ਪੈਸੇ ਲੱਗਦੇ ਆ, ਇੰਨੇ ਕੀ ਪੈਸੇ ਮਿਲ ਜਾਂਦੇ ਆ। ਜਦੋਂ ਉਸ ਦੀ ਵੀ ਮਨਜ਼ੂਰੀ ਮਿਲ ਗਈ, ਉਸ ਨੂੰ ਵੀ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਕੰਪਲੀਟ ਕਰਨਾ ਪੈਂਦਾ ਹੈ। ਜਿਸ ਵੀ ਕਿਸੇ ਮੇਰੇ ਵੀਰ ਨੂੰ ਪਸ਼ੂਆਂ ਵਾਲੇ ਸ਼ੈੱਡ ਦੀ ਜਾਂ ਨਰੇਗਾ ਦੇ ਵਿੱਚੋਂ ਗੋਬਰ ਗੈਸ ਦੀ ਜ਼ਰੂਰਤ ਹੈ, ਇਹ ਵੀਡੀਓ ਉਸ ਭਰਾ ਕੋਲ ਸ਼ੇਅਰ ਕਰੋ ਤਾਂ ਕਿ ਇਸ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ। ਧੰਨਵਾਦ ਜੀ।